ਦਾ ਆ।
ਹਾਂ ਹਾਂ ਹਾਂ, ਜਰਦਾ ਲਾਉਂਦਾ ਜੀ ਸਦਕੇ।
ਹਾਂ ਹਾਂ ਹਾਂ, ਉਹੀ ਉਹੀ ਉਹੀ।
ਹਾਂ, ਉਹ ਉਦੋਂ ਉਮਰ ਹੀ ਇਹੋ ਸੀ ਤੇ ਬਾਕੀ ਕਮੇਡੀ ਸੀ ਉਹ। ਹੁਣ ਤਾਂ ਫਿਰ ਤੈਨੂੰ ਪਤਾ ਆਪਾਂ ਉਮਰ ਦਾ ਹਿਸਾਬ ਕਿਤਾਬ ਵੀ ਦੇਖਣਾ ਪੈਂਦਾ ਹੈ।
ਠੀਕ ਹੈ।
ਤੇ ਉਸੀ ਹੁਣ ਤੈਨੂੰ ਸੁਣਾ ਦਿੰਦਾ ਸਤਾਈ ਅੰਤਰਾ। ਉਹਦਾ ਮਾਹੀ ਨੰਗਲ ਦਾ ਗੀਤ ਆਇਆ ਸੀ, ਤੂੰ ਵਿਆਹ ਕਰਵਾਉਂਦਾ ਜੀ ਸਦਕੇ ਪਰ ਸਾਡੇ ਪਿੰਡ ਨਹੀਂ ਢੁੱਕਣਾ ਸੀ।
ਅੱਛਾ। ਠੀਕ ਹੈ, ਠੀਕ ਹੈ।
ਉਹਦੀ ਪਰੋਡੀ ਸੀ ਇਹ।
ਠੀਕ ਹੈ।
ਕਹਿੰਦਾ ਦੋਸਤੋ, ਆਪਣੇ ਇੰਡੀਆ ਦੇ ਵਿੱਚ ਬਹੁਤ ਹੀ ਪਾਪੂਲਰ ਚੂਰਨ ਹੋਇਆ। ਇਸ ਨੂੰ ਖਾਣ ਦੇ ਸ਼ੌਕੀਨ ਕੋਈ ਚੂੰਡੀ ਜਰਦਾ, ਕੋਈ ਸਪੀਡ ਪਾਊਡਰ, ਕੋਈ ਮਸਾਲਾ ਆਖ ਕੇ ਹੇਠਲੇ ਬੁੱਲ੍ਹਾਂ ਚ ਲਾਉਂਦਾ, ਕੋਈ ਉਤਲੇ ਬੁੱਲ੍ਹਾਂ ਚ ਲਾਉਂਦਾ। ਇੱਕ ਨੌਜਵਾਨ ਬੱਸ ਵਿੱਚ ਬੈਠ ਕੇ ਜਰਦੇ ਨਾਲ ਆਪਣਾ ਮੋਸ਼ਨ ਬਣਾ ਲੈਂਦਾ ਤੇ ਕੋਲ ਬੈਠੀ ਬੀਬੀ ਉਸ ਤੇ ਵਾਰੀ-ਵਾਰੀ ਥੁੱਕਣ ਤੋਂ ਤੰਗ ਹੋ ਕੇ ਉਸ ਨੂੰ ਇਹ ਕਹਿੰਦੀ ਹੈ, ਆਹ ਕੀਤੀ ਤੂੰ ਗੱਲ ਮਾੜੀ ਵੇ, ਪਾੜ ਪੂੜੀ ਖਾ ਗਿਆ ਸਾਰੀ ਵੇ, ਦਸ ਮਿੰਟ ਹੋਰ ਨਾ ਖਾਂਦਾ ਤਾਂ ਹੈ, ਦਸ ਮਿੰਟ ਹੋਰ ਨਾ ਖਾਂਦਾ ਤਾਂ ਫਿਰ ਇਹਨੇ ਕਿਹੜਾ ਮੁੱਕਣਾ ਸੀ। ਜਰਦਾ ਲਾਉਂਦਾ ਜੀ ਸਦਕੇ ਪਰ ਮੇਰੇ ਉੱਤੇ ਨੀ ਥੁੱਕਣਾ ਸੀ। ਤੂੰ ਜਰਦਾ ਲਾਉਂਦਾ ਜੀ ਸਦਕੇ ਪਰ ਮੇਰੇ ਉੱਤੇ ਨੀ ਥੁੱਕਣਾ ਸੀ। ਕਰੀਮ ਕਲਰ ਇਹ ਬੈਗੀ ਮੈਂ ਰੀਝਾਂ ਨਾਲ ਸੁਆ ਕੇ ਲਿਆਈ ਸੀ। ਪ੍ਰੈਸ ਮਾਰ ਮੈਂ ਕਰੀਜ਼ ਖੜਾ ਕੇ ਬੜੇ ਹੀ ਚਾਅ ਨਾਲ ਪਾਈ ਸੀ। ਮਾੜਾ ਮੋਟਾ ਪਾਸੇ ਗਲ ਜਾਂਦਾ ਹੈ, ਮਾੜਾ ਮੋਟਾ ਪਾਸੇ ਗਲ ਜਾਂਦਾ ਜਦੋਂ ਬੱਸ ਨੇ ਅੱਡੇ ਤੇ ਰੁਕਣਾ ਸੀ। ਜਰਦਾ ਲਾਉਂਦਾ ਜੀ ਸਦਕੇ ਪਰ ਮੇਰੇ ਉੱਤੇ ਨੀ ਥੁੱਕਣਾ ਸੀ। ਜਰਦਾ ਲਾਉਂਦਾ ਜੀ ਸਦਕੇ ਪਰ ਮੇਰੇ ਉੱਤੇ ਨੀ ਥੁੱਕਣਾ ਸੀ। ਹਾਂ, ਹੁਣ ਤਾਂ ਭੁੱਲ ਭੁਲਾ ਜੇ ਗਏ ਤੇ ਐਡੀ ਗੁੱਡੀ।
ਠੀਕ ਹੈ ਜੀ, ਬਹੁਤ ਵਧੀਆ। ਹਾਂਜੀ, ਠੀਕ।